ਹਾਂਜੀ ਸਰ, ਕੀ ਨਾਂ ਤੁਹਾਡਾ?
ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਦੇਖੋ, ਇਹ ਮਾਮਲਾ ਹੈ ਨਾ ਪਰਵੇਜ਼ ਨਗਰ ਦਾ ਵਾ, ਜਿੱਥੇ ਬੜੇ ਸਮੇਂ ਤੋਂ ਸਾਨੂੰ ਸੰਘਰਸ਼ ਕਰਦੇ ਨੂੰ ਹੋ ਗਿਆ, ਤਕਰੀਬਨ ਸਾਲ ਦਾ ਸਮਾਂ ਹੋ ਗਿਆ ਵਾ, ਪਰ ਪ੍ਰਸ਼ਾਸਨ ਨੇ ਸਾਡੀ ਕੋਈ ਸੁੱਧ ਬੁੱਧ ਨਹੀਂ ਹਾਲ ਤੱਕ ਲਈ। ਸਾਨੂੰ ਇੱਕ ਨਾਰਾ ਤੇ ਲਾਰਾ ਹੀ ਦਿੰਦੇ ਆ ਰਹੇ ਆ, ਹੋ ਜੂ, ਚੱਲ ਜੂ, ਕਰ ਦਾਂਗੇ। ਜਿਹੜਾ ਪਹਿਲਾ ਸਰਪੰਚ ਸੀਗਾ, ਉਹਨੇ ਜੋ ਕੀਤਾ, ਜੋ ਉਹਦੇ ਆਰਟੀਆਈ ਪਾਉਂਦੇ, ਅੱਜ ਤੱਕ ਉਹਦਾ ਹਿਸਾਬ ਨਹੀਂ। ਤਾਂ ਦੂਜੀ ਗੱਲ, ਦਰਖਾਸਤਾਂ ਸਾਡਾ ਲਾਭ ਸਿੰਘ ਅਹ, ਜ਼ਿਲ੍ਹਾ ਪ੍ਰਧਾਨ ਦਿੰਦਾ ਰਿਹਾ ਵਾ, ਤੇ ਉਹਨਾਂ ਨੇ ਇੱਕ ਨਾ ਜਵਾਬ ਬਣਾਇਆ ਵਾ ਅਫਸਰਾਂ ਨੇ ਕਿ ਜਿਹੜਾ ਇਹ ਧਰਮਸ਼ਾਲਾ ਦਾ ਸਮਾਨ ਆ ਸਾਰਾ, ਜਿਹੜੀ ਖੁਰਦਬੁਰਦ ਅਸੀਂ ਕਹਿੰਦੇ ਖੁਰਦਬੁਰਦ ਕੀਤੀ ਹੈ ਸਾਡੀ ਧਰਮਸ਼ਾਲਾ, ਉਹਨਾਂ ਕਹਿੰਦੇ ਚਰਨਜੀਤ ਸਿੰਘ ਸਾ- ਮੈਂਬਰ ਪੰਚਾਇਤ ਪੁੱਤਰ ਮੋਹਨ ਲਾਲ ਦੀ ਹਵੇਲੀ ਵਿੱਚ ਰੱਖਿਆ ਗਿਆ ਵਾ। ਅਸ ਇਹ ਆ ਨਾ ਅਫਸਰਾਂ ਦੀ ਆਰਟੀਆਈ ਤੁਹਾਨੂੰ ਦੱਸਦੇ ਹਾਂ, ਦਿਖਾਉਂਦੇ ਆ ਕਿ ਅਫਸਰਾਂ ਨੇ ਕਿਹਾ ਵਾ ਗੱਲ ਕਿ ਜਿਹੜਾ ਸਮਾਨ ਪਿਆ ਵਾ, ਚਰਨਜੀਤ ਦੀ ਮਿਸਰੀ ਜਿਹੜੀ ਮੈਂਬਰ ਸੀਗੀ, ਉਹਨਾਂ ਦੇ ਘਰ ਪਿਆ ਵਾ। ਇਸ ਸਬੰਧ ਵਿੱਚ ਇੱਕ ਦਰਖਾਸਤ ਨਾਲ ਸਾਡੇ ਲਾਭ ਸਿੰਘ ਨੇ ਦਿੱਤੀ ਆ ਪਚਵੰਜਾ ਸਤਾਹਠ ਅਠਤਾਲੀ ਚੌਵੀ ਤਿੰਨ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਐਸਐਸਪੀ ਕਪੂਰਥਲਾ ਨੂੰ ਕਿ ਜਿਹੜੀ ਚਰਨਜੀਤ ਦੇ ਘਰ ਸਮਾਨ ਪਿਆ ਵਾ, ਉੱਤੇ ਖੁਰਦ-ਬੁਰਦ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਠੀਕ ਹੈ।
ਜੋ ਇਹ ਦਰਖਾਸਤ ਆ ਗਈ ਐਸਪੀ ਡੀਐਸਪੀ ਸਾਹਿਬ ਡਿਵੀਜ਼ਨ ਕੋਲ। ਦੇਖੋ, ਡੀਐਸਪੀ ਸਾਹਿਬ ਡਿਵੀਜ਼ਨ ਨੇ ਜਿਹੜਾ ਬੀਐਨਐਸ ਨਵਾਂ ਕਾਨੂੰਨ ਆਇਆ ਜੀ, ਉਹ ਇਹ ਕਹਿੰਦਾ ਕਿ ਜਦੋਂ ਕੋਈ ਦਰਖਾਸਤ ਕਰਤਾ ਜਾਂ ਦਰਖਾਸਤ ਖਿਲਾਫ ਆ, ਉਹ ਦੋਵੇਂ ਤਰ੍ਹਾਂ ਦੇ ਬਿਆਨ ਹੋਣ ਤੋਂ ਬਾਅਦ ਕੋਈ ਰਿਪੋਰਟ ਬਣਦੀ ਆ, ਸਿੱਟਾ ਨਿਕਲਦਾ ਵਾ। ਪਰ ਉਹਨਾਂ ਨੇ ਕੀਤਾ, ਇਹਨਾਂ ਨੂੰ ਬੁਲਾਇਆ ਕੋਈ ਨਹੀਂ ਸਾਡੇ ਲਾਭ ਸਿੰਘ ਨੂੰ, ਉਲਟਾ ਇਹਨਾਂ ਤੇ ਇੱਕ ਕਾਰਵਾਈ ਸਿਫਾਰਸ਼ ਪਾਰਤੀ ਕਿ ਇਹਦੇ ਤੇ ਝੂਠੀਆਂ ਦਰਖਾਸਤਾਂ। ਦੱਸੋ, ਮੈਂ ਪੁੱਛਦਾ, ਕਿਹੜੀ ਝੂਠੀ ਦਰਖਾਸਤ ਹੈ ਜੀ? ਆ ਸਾਰਾ ਲਿਖਿਆ ਹੋਇਆ ਵਿੱਚ ਬਕਾਇਦਾ ਅਫਸਰਾਂ ਨੇ। ਇਹ ਕਾਹਦੀ ਝੂਠੀ ਦਰਖਾਸਤ ਆ ਜੀ? ਇਹ ਸਾਰਾ ਇੱਕ ਰਾਜਨੀਤੀ ਸਾਜ਼ਿਸ਼ ਹੋ ਰਹੀ ਆ, ਜਿਹਨੂੰ ਸਾਡੀ ਪਾਰਟੀ ਕੋਈ ਬਰਦਾਸ਼ਤ ਨਹੀਂ ਕਰੇਗੀ। ਉਹਦੇ ਵਿੱਚ ਇਹਨਾਂ ਨੇ ਲਿਖਿਆ ਆ, ਰਿਪੋਰਟ ਬਣਾਤੀ ਆ ਜੀ, ਕਿ ਇਹ ਜੀ ਜਾਣ ਬੁੱਝ ਕੇ ਦਰਖਾਸਤਾਂ ਦਿੰਦੇ, ਕੋਈ ਇਹਨਾਂ ਦਾ ਪਰਚੇ ਪੁਰਚੇ ਦਾ ਰੌਲਾ ਸੀਗਾ। ਮੈਂ ਪੁੱਛਦਾ ਕਿ ਜੇ ਸਮਾਨ ਜਿਹੜੇ ਬੰਦੇ ਪੰਚਾਇਤ ਮੈਂਬਰ, ਮੈਂ ਸਰਪੰਚ ਸਾਹਿਬ ਜਾਂ ਦੂਜੇ ਮੈਂਬਰ, ਤੀਜੇ ਮੈਂਬਰ, ਬੀਡੀਓ ਦਫ਼ਤਰ ਦੇ ਅਹ, ਸੈਕਟਰੀ, ਅਹ, ਦੂਜਾ ਪਟਵਾਰੀ, ਸਾਰੇ ਕਹਿੰਦੇ ਸਮਾਨ ਪਿਆ ਵਾ ਅਹ, ਚਰਨਜੀਤ ਮੈਂਬਰ ਪੰਚਾਇਤ ਦੇ ਘਰ, ਤੇ ਫਿਰ ਅਫਸਰਾਂ ਨੇ ਕਾਹਤੋਂ ਰਿਪੋਰਟ ਗਲਤ ਬਣਾਤੀ? ਕਿਉਂ ਨਹੀਂ ਪਰਚਾ ਕੀਤਾ ਜੀ ਉੱਤੇ? ਕਿਉਂ ਨਹੀਂ ਬੁਲਾਇਆ ਗਿਆ? ਇਸ ਸੰਬੰਧ ਵਿੱਚ ਸਾਡੀ ਮੰਗ ਹੈ ਮਾਨਯੋਗ ਐਸਐਸਪੀ ਸਾਹਿਬ, ਇੱਕ ਇਹ ਦਰਖਾਸਤ ਅਸੀਂ ਕੱਲ ਦੁਬਾਰਾ ਦੇਵਾਂਗੇ ਇੱਕ, ਔਰ ਅਸੀਂ ਮਾਂ ਐਸਐਸਪੀ ਸਾਹਿਬ ਨੂੰ ਮੰਗ ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਧਾਰਮਿਕ ਅਹ, ਛੇੜਛਾੜ ਦੀ ਜਗ੍ਹਾ ਨਾਲ ਛੇੜਛਾੜ ਕੀਤੀ ਆ, ਸਮਾਨ ਖੁਰਦਬੁਰਦ ਕੀਤਾ ਵਾ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਜੇਕਰ ਕੋਈ ਦੁਬਾਰਾ ਢਿੱਲ ਮੁੱਠ ਕਰਦੇ ਆ, ਪੁਲਿਸ ਪ੍ਰਸ਼ਾਸਨ ਤੋਂ ਢਿੱਲ ਮੁੱਠ ਕਰਦਾ, ਤੇ ਸਾਨੂੰ ਮਜਬੂਰੀ ਤੌਰ ਤੇ ਤਿੱਖਾ ਸੰਘਰਸ਼ ਜਲਦ ਕਰਨਾ ਪਵੇਗਾ, ਜਿਹੜਾ ਜਿਵੇਂ ਪ੍ਰਸ਼ਾਸਨ ਹੋਵੇਗਾ। ਸਾਡੀ ਮੰਗ ਆ ਕਿ ਦਰਖਾਸਤ ਤੇ ਚਰਨਜੀਤ ਸਿੰਘ ਪਲੱਸ ਉਹਦੀ ਘਰ ਦੀ ਜਿਹੜੀ ਮੈਂਬਰ ਪੰਚਾਇਤ ਸੀ ਮੌਕੇ ਉਸ ਸਮੇਂ ਦੀ, ਉਹ ਜਿਹੜੇ ਬ- ਸਾਰਿਆਂ ਨੇ ਬਿਆਨ ਦਿੱਤੇ ਆ ਕਿ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹ ਸਾਡੀ ਮੰਗ ਵੀ ਆ ਕਿ ਉੱਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਪਾਰਟੀ ਵੱਲੋਂ ਆਉਣ ਵਾਲੇ ਸਮੇਂ 'ਚ ਹੀ ਉਹ ਜਲਦੀ ਤੀ- ਤਰੀਕ ਰੱਖ ਕੇ, ਡੇਟ ਰੱਖ ਕੇ ਅਹ, ਤਕਰੀਬਨ ਐਸਐਸਪੀ ਸਾਹਿਬ ਦਾ ਘਿਰਾਓ ਕੀਤਾ ਜਾਵੇਗਾ ਔਰ ਜੋ ਵੀ ਜ਼ਿੰਮੇਵਾਰੀ ਹੋਊਗੀ ਪ੍ਰਸ਼ਾਸਨ ਦੀ ਹੋਵੇਗੀ, ਕਿਉਂਕਿ ਅਸੀਂ ਇਹ ਧਰਮ ਦਾ ਮੁੱਦਾ ਹੈਗਾ, ਇਹ ਇਹ ਧਾਰਮਿਕ ਮੁੱਦਾ ਵਾ। ਸਾਡੀ ਜੇ ਧਰਮਸ਼ਾਲਾ ਛੇੜਛਾੜ ਹੋਈ ਆ, ਉਹਦੇ ਧੱਕਾ ਤੋੜ ਭੰਨ ਹੋਈ ਆ, ਤੇ ਦੂਜੀ ਗੱਲ ਵੀਡੀਓ ਸਾਹਿਬ ਦੀ ਦਫ਼ਤਰ ਦੀ, ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਤਿੰਨ ਮੌਕੇ ਸਾਨੂੰ ਲਾ ਲਾਉਂਦਿਆਂ ਨੂੰ ਸਮਾਨ ਸਾਡਾ ਬਚਾਤਾ ਵਾ, ਨਾ ਤਾਂ ਕੋਈ ਠੇਕੇਦਾਰ ਨਾ ਉਹ ਕੰਮ ਸ਼ੁਰੂ ਕਰਦਾ। ਸਾਡੀ ਮੰਗ ਹੈ ਕਿ ਸਾਡੇ ਨਾਲ ਇਹ ਨਾ ਕਰੋ। ਜੇ ਇਹ ਕੋਈ ਮਾਮਲਾ ਕਿ ਹੋਰ ਧਰਮ ਦਾ ਹੁੰਦਾ ਤੇ ਮੇਰੇ ਖਿਆਲ ਅੱਜ ਹਨੇਰੀ ਆਈ ਨਹੀਂ ਸੀ ਉੱਥੇ। ਤੇ ਸਾਡੇ ਘਰ ਵਾਲੀ ਕਿਉਂ ਪਿੱਠ ਦਿਖਾਉਂਦੇ ਆ? ਇਹ ਪ੍ਰਸ਼ਾਸਨ ਮਿਲੀ ਭੁਗਤ ਨਾਲ ਨਾ ਟਰਕਾਈ ਜਾਂਦਾ। ਇਹਨਾਂ ਮੈਂ ਚੇਤਾਵਨੀ ਦਾ ਹਟ ਜਾਓ ਐਵੇਂ। ਜੇ ਸਭ ਸੰਘਰਸ਼ ਕਰਨ ਦੀ ਲੋੜ ਪਈ ਹੈ ਨਾ, ਤੇ ਇਹਦਾ ਸੰਘਰਸ਼ ਬਹੁਤ ਤਿੱਖਾ ਵਾ। ਜੇ ਸ- ਗੰਭੀਰ ਸਿੱਟੇ ਨਿਕਲ ਗਏ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਇੰਨੇ ਕਿੰਨਾ ਖਿਮਾ ਜਾਚੇਗਾ। ਜੈ ਭੀਮ, ਜੈ ਭਾਰਤ।